ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਜਿੱਥੇ ਤੁਹਾਡੇ ਪੌਦੇ ਦਾ ਵਿਕਾਸ ਪ੍ਰੋਪਰ ਤਰੀਕੇ ਨਾਲ ਨਹੀਂ ਹੋਇਆ ਜਾਂ ਉਹਦੀ ਜਿਹੜੀ ਪਾਵਰ ਘੱਟ ਹੈ, ਤਾਂ ਤੁਸੀਂ ਜਿਹੜਾ ਉਹਦਾ ਫਰੂਟ ਹੈ ਉਹਨੂੰ ਜਲਦੀ ਤੋੜ ਦਿਓ, ਕਿਉਂਕਿ ਲੋੜ ਤੋਂ ਵੱਧ ਫਰੂਟ ਜਿਹੜੀ ਮਿਰਚ ਦੀ ਉਹ ਜਾਨ ਮਾਰ ਦਿੰਦਾ। ਫਰਕ ਕਿੱਥੇ ਪੈ ਜਾਂਦਾ ਹੁਣ? ਕਾਰਨ ਸਿਸਟਮ ਇਹ ਹੈ ਕਿ ਜਿਵੇਂ ਅਸੀਂ ਮਿਰਚ ਤੋਂ ਕੰਮ ਲੈਂਦੇ ਹਾਂ, ਜ਼ਮੀਨ ਤੋਂ ਅਸੀਂ ਸੌਰੀ ਅਸੀਂ ਜਿਵੇਂ ਜ਼ਮੀਨ ਤੋਂ ਕੰਮ ਲੈਂਦੇ ਹਾਂ, ਉਵੇਂ ਜ਼ਮੀਨ ਨੂੰ ਖੁਰਾਕ ਦੇਣੀ ਵੀ ਬਣਦੀ ਹੈ। ਹੁਣ ਇਸ ਮਿਰਚ ਵਿੱਚ ਪਹਿਲਾਂ ਮਟਰ ਲੱਗਿਆ ਹੋਇਆ ਸੀਗਾ ਅਤੇ ਹੁਣ ਜਿਹੜੀ ਉਨੀ ਖੁਰਾਕ ਹੈ ਇਹਨੂੰ ਨਹੀਂ ਮਿਲ ਰਹੀ, ਅਤੇ ਜਿਹਦੇ ਕਾਰਨ ਮਿਰਚ ਕਾਫੀ ਡਾਊਨ ਵੱਜ ਰਹੀ ਹੈ। ਸੋ ਇਸ ਕਰਕੇ ਜਿਹੜੀ ਇਹਨੂੰ ਬਣਦੀ ਖੁਰਾਕ ਹੈ ਤੁਸੀਂ ਦਿਓ। ਇਹ 'ਤੇ ਜਿਵੇਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਤੁਸੀਂ ਦੇ ਸਕਦੇ ਹੋ ਅਤੇ ਸਟੈਪ ਬਾਈ ਸਟੈਪ ਜਿਵੇਂ ਕੈਲਸ਼ੀਅਮ ਅਤੇ ਪਲੱਸ ਬੋਰਨ ਦੀ ਸਪਰੇਅ ਤੁਸੀਂ ਦੇ ਸਕਦੇ ਹੋ। ਇਹਨੂੰ ਜੜ੍ਹਾਂ ਤੋਂ ਕੈਲਸ਼ੀਅਮ ਅਤੇ ਮਾਈਕੋਰਾਈਜ਼ਾ ਤੁਸੀਂ ਦੇ ਸਕਦੇ ਹੋ, ਕਿਉਂਕਿ ਖੁਰਾਕ ਇਹਨੂੰ ਹੁਣ ਜ਼ਰੂਰੀ ਹੈ। ਇਸ ਟਾਈਮ ਸਹੀ ਖੁਰਾਕ ਦਾ ਟਾਈਮ ਹੈ। ਗੱਲਾਂ ਦੋ ਹੋ ਜਾਂਦੀਆਂ, ਕਿਉਂਕਿ ਹੁਣ ਗਰਮੀ ਕਾਰਨ ਫਰੂਟ ਵੀ ਮਿਰਚ ਨੂੰ ਪੈਣਾ ਹੈ ਅਤੇ ਉੱਧਰੋਂ ਗਰਮੀ ਪੈਣੀ ਵੀ ਸਟਾਰਟ ਹੈ। ਗਰਮੀ ਦੇ ਵਿੱਚ ਵੈਸੇ ਹੀ ਜਿਹੜੀ ਮਤਲਬ ਕਿ ਮਿਰਚ ਹੈ ਉਹ ਸੁਸਤ ਰਹਿਣ ਕਰਕੇ ਖੁਰਾਕ ਦਾ ਵੀ ਥੋੜ੍ਹਾ ਘੱਟ ਲੈਂਦੀ ਹੈ, ਕਿਉਂਕਿ ਕਈ ਵਾਰੀ ਪਾਣੀ ਲੇਟ ਹੋ ਜਾਂਦਾ, ਉੱਥੇ ਕੁਮਲਾ ਜਾਂਦੀ ਹੈ, ਕਿਉਂਕਿ ਜਦ ਤੱਕ ਥੱਲੇ ਨਮੀ ਰਹੂਗੀ ਉਦੋਂ ਤੱਕ ਹੀ ਮਿਰਚ ਬਹਾ ਰਹਿੰਦੀ ਹੈ। ਜਦੋਂ ਨਮੀ ਘਟਦੀ ਹੈ ਫਿਰ ਦੁਬਾਰੇ ਫਿਰ ਡਾਊਨ ਪੈ ਜਾਂਦੀ ਹੈ। ਸੋ ਇਹ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ। ਜਿੱਥੇ ਤੁਹਾਡੇ ਮਟਰ ਲੱਗਿਆ ਸੀ ਉਹ ਉਹ ਬਾਅਦ ਨੂੰ ਖੁਰਾਕ ਵੱਧ ਤੋਂ ਵੱਧ ਦਿਓ ਅਤੇ ਜਿਹਦੇ ਨਾਲ ਆਪਣਾ ਝਾੜ ਬਰਕਰਾਰ ਬਣਿਆ ਰਹੇ ਅਤੇ ਆਪਣੀ ਜਿਹੜੀ ਆਮਦਨ ਹੈ ਆਪਣੇ ਖਰਚੇ ਨਾਲੋਂ ਅੱਗੇ ਚੱਲੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।